ਇਸ ਪਿੰਡ ਦੀ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬਿਆਸ ਰੋੜ ਕੇ ਲੈ ਗਿਆ। ਅੱਛਾ ਜੀ।
ਮੈਂ ਦੋ ਹਜ਼ਾਰ ਵੀਹ ਚ ਪੈਨਸ਼ਨ ਆਇਆ ਤੇ ਆਣ ਕੇ ਇਹ ਜ਼ਮੀਨ ਲਈ ਜੀ।
ਇਹ ਕਿਹੜੇ ਮਹਿਕਮੇ ਚੋਂ ਆਏ ਪੈਨਸ਼ਨ?
ਮੈਂ ਆਰਮੀ ਚੋਂ। ਬੜੇ ਚਾਅ ਦੇ ਨਾਲ ਖੇਤੀ ਕਰਨ ਦਾ ਸ਼ੌਂਕ ਸੀ, ਪਰ ਇਹ ਜਿਹੜਾ ਸ਼ੌਂਕ ਹੈ ਜਿਹੜਾ ਨਾ, ਇਹ ਹੁਣ ਮੁਸੀਬਤ ਬਣਦਾ ਜਾ ਰਿਹਾ ਜੀ। ਸਰਕਾਰਾਂ ਦੇ ਅਜੇ ਤੱਕ ਸੱਤਰ ਸਾਲਾਂ ਚੋਂ ਗਲੀਆਂ ਨਾਲੀਆਂ ਚੋਂ ਨਹੀਂ ਬਾਹਰ ਨਿਕਲੀ ਤੇ ਇਹਨੇ ਦਰਿਆਵਾਂ ਨੂੰ ਬੰਨ੍ਹ ਕਿੱਥੇ ਲਾ ਲੈਣੇ ਨੇ।
ਸਾਡੇ ਨਾਲ ਸਰਦਾਰ ਸ਼ਹਿਬਾਜ਼ ਸਿੰਘ ਚੀਮਾ ਜਿਹੜੇ ਖੇਤੀ ਵਿਭਾਗ ਦੇ ਜਿਹੜੇ ਆ ਇੱਕ ਪੰਜਾਬ ਲੈਵਲ ਦੇ ਅਫਸਰ ਨੇ। ਚੀਮਾ ਸਾਹਿਬ ਕਹਿੰਦੇ ਤੁਹਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ।
ਬਿਲਕੁਲ ਜੀ, ਬੜਾ ਇਸ ਵੇਲੇ ਨਾ ਬੜਾ ਭਾਵੁਕ ਜੀਆਂ ਗੱਲਾਂ ਤੁਸੀਂ ਬਾਰ-ਬਾਰ ਜਦੋਂ ਪੁੱਛ ਰਹੇ ਹੋ ਨਾ, ਤੇ ਇਹ ਸਾਨੂੰ ਗੱਲਾਂ ਸਤਾ ਰਹੀਆਂ ਨੇ, ਬਹੁਤ ਭਾਵੁਕ ਨੇ।
ਨਹੀਂ, ਇਹ ਗੱਲ ਭਾਵੁਕਤਾ ਦੀ ਨਹੀਂ ਹੈਗੀ ਜੀ, ਗੱਲ ਤੇ ਨੁਕਸਾਨ ਦੀ ਆ ਨਾ, ਗੱਲ ਤੇ ਬਰਬਾਦੀ ਦੀ ਆ।
ਦੇਖੋ,
ਔਰ ਇਹ ਮੈਨ ਮੇਡ ਚੀਜ਼ਾਂ ਨੇ ਸਾਰੀਆਂ।
ਮਹਾਰਾਜ, ਆਹ ਜਿਹੜੇ ਪੰਦਰਾਂ ਦਿਨ ਲੰਘ ਕੇ ਗਏ ਨੇ ਨਾ, ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਇੱਥੋਂ ਪਿੰਡ ਦਾ ਸੱਤਰ ਏਕੜ ਦੇ ਲਗਭਗ ਰਕਬਾ ਜਿਹੜਾ ਰੁੜ ਗਿਆ ਵਾ। ਇੱਕ ਪਰਿਵਾਰ ਹਨ, ਦੋ ਭਰਾ ਸੀ ਉਹ ਆਪਣਾ ਰਣਜੀਤ ਸਿੰਘ ਤੇ ਅਮਰੀਕ ਸਿੰਘ, ਉਹਨਾਂ ਦੀ ਸੱਤ ਕਿੱਲੇ ਪੈਲੀ ਸੀ, ਦੋ ਮੋਟਰਾਂ ਸੀ, ਦੋਨੋਂ ਰੁੜ ਗਈਆਂ ਵਹਿੰਦਿਆਂ ਵਹਿੰਦਿਆਂ ਹੀ ਸੱਤ ਅੱਠ ਦਿਨਾਂ ਦੇ ਵਿੱਚ ਵਿੱਚ।
ਇਸ ਤਰਾਸਦੀ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਸਰਕਾਰ ਨੂੰ, ਮਹਿਕਮੇ ਨੂੰ, ਕੁਦਰਤ ਨੂੰ, ਕਿਹਦਾ ਕਿਹਦਾ ਜ਼ਿੰਮੇਵਾਰ?
ਸਾਰਿਆਂ ਦਾ ਮਿਲਵਾਂ ਹੱਥ ਹੀ ਇਹ, ਪ੍ਰਸ਼ਾਸਨ ਵੀ ਇਹਦੇ ਵਿੱਚ ਜ਼ਿੰਮੇਵਾਰ ਵਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਵੇਖੋ, ਆਹ ਸੋਨੇ ਵਰਗੀ ਪੱਕੀ ਫਸਲ, ਆਹ ਝੋਨੇ ਦੀ ਫਸਲ ਵੇਖੋ, ਦਰਿਆ ਰੋੜ ਕੇ ਲਿਆਇਆ।
ਇਹ ਸਰਕਾਰਾਂ ਦਾ ਕਸੂਰ ਆ, ਸਰਕਾਰਾਂ ਸਾਡੇ ਕੋਲ ਜ਼ਮੀਨਾਂ ਉਸ ਤਰ੍ਹਾਂ ਨਹੀਂ ਖੋ ਸਕੀਆਂ ਤੇ ਇਸ ਤਰ੍ਹਾਂ ਇਹਨਾਂ ਆਖਿਆ ਵੀ ਇਹਨਾਂ ਨੂੰ ਬਰਬਾਦ ਕਰ ਦਿਓ।
ਗੱਲ ਨਹੀਂ, ਇਹ ਤੇ ਹੁਣ ਮੋਦੀ ਸਾਹਿਬ ਦੇ ਜਿਹੜੇ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਰੁਪਇਆ ਆਇਆ, ਇਹ ਤੇ ਉਹਦੇ ਤੇ ਡਕਾਰ ਕੇ ਬੈਠੇ ਨੇ ਕਿ ਕਿਹੜੇ ਟਾਈਮ ਤੇ ਸਾਡੇ ਖਾਤਿਆਂ 'ਚ ਆਉਣ ਤੇ ਅਸੀਂ ਉਹਨਾਂ ਨੂੰ ਲਪੇਟੀਏ।
ਅਸੀਂ ਪ੍ਰਸ਼ਾਸਨ ਨੂੰ ਤਾਂ ਜਗਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਰਕਾਰਾਂ ਵੱਲ ਭੱਜ ਰਹੇ ਹਾਂ, ਪਰ ਸਰਕਾਰਾਂ ਦੇ ਪੱਲੇ ਹੀ ਕੁਝ ਨਹੀਂ ਹੈ।
ਕਿ ਉਹ ਜਿਹੜੀ ਇਹਨਾਂ ਦੀ ਜ਼ਮੀਨ ਆ ਤੇ ਉਹ ਵੀ ਰੁੜ ਰਹੀ ਆ। ਅੱਛਾ, ਤੁਹਾਡੀ ਸੱਤ ਕਿੱਲੇ ਰੁੜ ਚੁੱਕੀ ਆ।
ਹਾਂਜੀ।
ਤੇ ਬਾਕੀ ਪੰਜ ਕਿੱਲੇ ਦਾ ਵੀ ਕੋਈ ਤੁਹਾਨੂੰ ਉਮੀਦ ਨਹੀਂ ਹੈ ਕਿ
ਸਰ ਰੋਜ਼ ਦੀ ਮੰਨ ਲਓ ਵਿਗਾ ਖੰਡ ਰੋਜ਼ ਦੀ ਡਿੱਗਣ ਦੀ।
ਸੱਤ ਕਿੱਲੇ ਜ਼ਮੀਨ ਜਾ ਚੁੱਕੀ ਆ, ਲਗਭਗ ਦੋ ਕਰੋੜ ਰੁਪਏ ਦੀ ਜ਼ਮੀਨ ਜਾ ਚੁੱਕੀ ਆ ਤੇ ਬਾਕੀ ਡੇਢ ਕਰੋੜ ਦੀ ਹੋਰ ਆ ਜਿਹੜੀ ਪੰਜ ਕਿੱਲੇ, ਉਮੀਦ ਉਹਦੀ ਵੀ ਕੋਈ ਨਹੀਂ। ਕੱਲੀ ਜ਼ਮੀਨ ਨਹੀਂ ਗਈ, ਨਾਲ ਫਸਲ ਵੀ ਗਈ ਆ। ਪਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਇੱਥੇ ਗੇੜੇ ਮਾਰਨ ਵਾਲੇ ਮੰਤਰੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਵਾਸਤੇ ਤਾਂ ਇਹ ਮੂਸਲ ਤੇ ਕਣੀਆਂ ਡਿੱਗਣ ਵਾਲੀ ਗੱਲ ਆ। ਤੁਸੀਂ ਤੁਹਾਡਾ ਕੋਈ ਹੋਇਆ ਨੁਕਸਾਨ? ਕੀ ਨਾਂ ਤੁਹਾਡਾ?
ਮੇਰਾ ਕੁਲਵਿੰਦਰ ਸਿੰਘ, ਪਿੰਡ ਬਹਾਦਰਪੁਰ ਜੋ ਆ। ਮੇਰੇ ਸੱਤ ਕਿੱਲੇ ਜ਼ਮੀਨ ਅੱਗੇ।
ਸੱਤ ਕਿੱਲੇ ਰੁੜ ਗਈ?
ਸੱਤ ਕਿੱਲੇ ਇੱਕ ਫੁੱਟ ਨਹੀਂ ਬਚੀ।
ਕੇਂਦਰ ਸਰਕਾਰ ਦਾ ਕਹਿਣਾ ਸੀਗਾ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਆ, ਅਸੀਂ ਕਿਸਾਨਾਂ ਦੀ ਜੀਵਨ ਜਿਹੜਾ ਵਾ, ਜੀਵਨ ਪੱਧਰ ਜਿਹੜਾ ਉਹ ਬਦਲ ਦੇਣਾ। ਪਰ ਜਿੱਥੇ ਅਸੀਂ ਆਏ ਆ, Punjabi Lok Channel ਜਿੱਥੇ ਪਹੁੰਚਿਆ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਬਹਾਦਰਪੁਰ ਜੋਆ, ਹਲਕਾ ਸ਼੍ਰੀ ਹਰਗੋਬਿੰਦਪੁਰ ਪੈਂਦਾ, ਐਮਪੀ ਹਲਕਾ ਇਹਨਾਂ ਦਾ ਪੈਂਦਾ ਜੀ ਹੁਸ਼ਿਆਰਪੁਰ। ਇਸ ਪਿੰਡ ਦੀ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬਿਆਸ ਰੋੜ ਕੇ ਲੈ ਗਿਆ। ਬਹੁਤ ਵੱਡੀ ਤਰਾਸਦੀ ਹੋਈ ਆ। ਜਦੋਂ ਹੁਣ ਲੋਕਾਂ ਦੀਆਂ ਜ਼ਮੀਨਾਂ ਹੀ ਨਾ ਬਚੀਆਂ ਤੇ ਫਿਰ ਕਿਸਾਨ ਕਿੱਦਾਂ ਬਚਣਗੇ ਤੇ ਕਿਸਾਨਾਂ ਦੀਆਂ ਆਮਦਨਾਂ ਜਿਹੜੀਆਂ ਉਹ ਕਿੱਦਾਂ ਦੁੱਗਣੀਆਂ ਹੋਣਗੀਆਂ? ਇਹ ਜਿਹੜੇ ਜਿਹੜੇ ਲੋਕਾਂ ਦੀ ਜ਼ਮੀਨ ਰੁੜੀ ਆ, ਪਿੰਡ ਬਹਾਦਰਪੁਰ ਜੋਆ, ਹੋਰ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੀ ਕਿੰਨੀ ਇੱਥੇ ਜ਼ਮੀਨ ਆ, ਕਿੰਨੀ ਜਿਹੜੀ ਆ ਦਰਿਆ ਬੁਰਦ ਹੋ ਚੁੱਕੀ ਆ। ਸੋ ਸਾਡੇ ਨਾਲ ਇੱਕ ਨਿਹੰਗ ਸਿੰਘ ਜਥੇਦਾਰ ਜੀ ਸਾਡੇ ਨਾਲ ਹਾਜ਼ਰ ਨੇ। ਆ ਸਿੰਘ ਸਾਹਿਬ, ਕੀ ਨਾਂ ਤੁਹਾਡਾ, ਕਿਹੜਾ ਨਗਰ ਆ?
ਮੇਰਾ ਨਾਂ ਜੀ ਰਾਜਵੀਰ ਸਿੰਘ ਹੈ, ਪਿੰਡ ਬਹਾਦਰਪੁਰ ਜੋ ਹੈ ਜੀ।
ਕਿੰਨੀ ਕੁ ਜ਼ਮੀਨ ਆਪਣੀ ਇੱਥੇ?
ਸਾਡੀ ਜ਼ਮੀਨ ਇੱਥੇ ਛੇ ਕਿੱਲੇ ਜਿਹੜੀ ਦਰਿਆ ਦੇ ਵਿੱਚ ਰੁੜ ਚੁੱਕੀ ਹੈ, ਸੱਤ ਅੱਠ ਕਿੱਲੇ ਅੱਗੇ ਜਿਹਨੂੰ ਹੋਰ ਢਾਹ ਲੱਗੀ ਹੋਈ ਹੈ। ਬਾਕੀ ਜਿਹੜੇ ਸਾਡੇ ਆਂਢ ਗੁਆਂਢ ਨੇ, ਇੱਕ ਸਾਡੇ ਗੁਆਂਢੀ ਸਾਡੇ ਤੋਂ ਅੱਗੇ ਜਿਹੜੇ, ਉਹਨਾਂ ਦੀ ਬਾਰਾਂ ਕਿੱਲੇ, ਉਹ ਬਾਰਾਂ ਦੇ ਬਾਰਾਂ ਹੀ ਰੁੜ ਗਈ ਸਾਰੀ ਟੋਟਲ ਹੀ। ਤੇ ਬਾਕੀ ਤੁਸੀਂ ਚੀਮਾ ਸਾਹਿਬ ਦਾ ਦੱਸਿਆ ਹੀ, ਇਹਨਾਂ ਦੇ ਸੋਲਾਂ ਏਕੜ ਨੇ। ਸਾਡੇ ਲਾਗੇ ਜਿਹੜੇ ਸਾਡੇ ਗੁਆਂਢੀ ਨੇ, ਆਂਢ ਗੁਆਂਢ, ਕਿਸੇ ਦੇ ਸੱਤ, ਕਿਸੇ ਦੇ ਛੇ, ਆਉਣ ਆ ਜਿਹੜੇ ਕੋਈ ਨਹੀਂ ਬਚਿਆ ਜੀ ਮਹਾਰਾਜ।
ਕੋਈ ਪਰਿਵਾਰ ਬਚਿਆ ਨਹੀਂ?
ਆਹ ਜਿਹੜੇ ਪੰਦਰਾਂ ਦਿਨ ਲੰਘ ਕੇ ਗਏ ਨੇ ਨਾ, ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਇੱਥੋਂ ਪਿੰਡ ਦਾ ਸੱਤਰ ਏਕੜ ਦੇ ਲਗਭਗ ਰਕਬਾ ਜਿਹੜਾ ਰੁੜ ਗਿਆ ਵਾ। ਇੱਕ ਪਰਿਵਾਰ ਹਨ, ਦੋ ਭਰਾ ਸੀ ਉਹ ਆਪਣਾ ਰਣਜੀਤ ਸਿੰਘ ਤੇ ਅਮਰੀਕ ਸਿੰਘ, ਉਹਨਾਂ ਦੀ ਸੱਤ ਕਿੱਲੇ ਪੈਲੀ ਸੀ, ਦੋ ਮੋਟਰਾਂ ਸੀ, ਦੋਨੋਂ ਰੁੜ ਗਈਆਂ ਵਹਿੰਦਿਆਂ ਵਹਿੰਦਿਆਂ ਹੀ ਸੱਤ ਅੱਠ ਦਿਨਾਂ ਦੇ ਵਿੱਚ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੰਦਰਾਂ ਦਿਨ ਦੇ ਵਿੱਚ ਵਿੱਚ ਲਗਭਗ ਸੱਠ ਸੱਤਰ ਕਿੱਲੇ ਜਿਹੜਾ ਉਹ ਸਾਡਾ ਇੱਥੋਂ।
ਇੰਨਾ ਕਹਿਰ ਕੀਤਾ ਦਰਿਆ। ਇਹਦਾ ਕਾਰਨ ਕੀ ਆ, ਕਿਉਂ ਇਹ ਦਰਿਆ ਇੱਧਰ ਨੂੰ ਤੁਹਾਡੀ ਜ਼ਮੀਨਾਂ ਨੂੰ ਸਿੱਧਾ ਹੋ ਗਿਆ?
ਕਾਰਨ ਇਹਦਾ ਮਹਾਰਾਜ ਇਦਾਂ ਕਿ ਜਦੋਂ ਅਠਾਸੀ ਦਾ ਹੜ੍ਹ ਪਿਆ ਨਾ ਆਪਣੇ, ਉਹ ਤੋਂ ਬਾਅਦ ਦਰਿਆ ਨੇ ਢਾਹ ਲਾਉਣੀ ਸ਼ੁਰੂ ਕੀਤੀ। ਸਾਡੇ ਬਜ਼ੁਰਗਾਂ ਨੇ ਪਹੁੰਚ ਕੀਤੀ ਉੱਤੇ ਡੀਸੀ ਸਾਹਿਬ ਕੋਲ, ਐਮਐਲਏਆਂ ਦੇ ਕੋਲ ਜਾ ਜਾ ਕੇ, ਫੇਰ ਇੱਥੇ ਸਪਰ ਮਨਜ਼ੂਰ ਹੋਏ, ਸਪਰ ਬਣੇ ਦੋ ਹਜ਼ਾਰ ਦੇ ਲਗਭਗ ਬਣ ਕੇ ਕੰਪਲੀਟ ਹੋ ਗਏ ਦੋ ਹਜ਼ਾਰ ਸੰਨ ਦੇ ਵਿੱਚ। ਫੇਰ ਮੁੜ ਕੇ ਜਦੋਂ ਹੌਲੀ ਹੌਲੀ ਹੁਣ ਉਹ ਤਾਰਾਂ ਦੇ ਨਾਲ ਵੱਜੇ ਨੇ, ਪੱਥਰ ਵਾ ਉਹਦੇ ਵਿੱਚ, ਤਾਰ ਲੋਹੇ ਦੀ ਗਲਣੀ ਹੈ, ਟੁੱਟਣੀ ਹੈ, ਉਹ ਹੌਲੀ ਹੌਲੀ ਡੈਮੇਜ ਹੋਣ ਲੱਗ ਪਏ। ਆਪਾਂ ਫਿਰ ਤੁਸੀਂ ਵੀ ਦੋ ਹਜ਼ਾਰ ਬਾਈ ਤੇਈ ਤੋਂ ਅਸੀਂ ਪਹੁੰਚ ਕਰਨ ਦੇ ਹਾਂ ਪ੍ਰਸ਼ਾਸਨ ਦੇ ਕੋਲ, ਡੀਸੀ ਸਾਹਿਬ ਦੇ ਕੋਲ। ਸਾਡੇ ਕੋਲ ਮੰਗ ਪੱਤਰ ਪਏ ਨੇ ਉਹਨਾਂ ਦੇ ਰਿਸੀਵ ਕੀਤੇ ਹੋਏ ਕਿ ਇਹ ਜਿਹੜਾ ਇੱਕ ਨੰਬਰ ਸਪਰ ਹੈ ਇਹਦੀ ਰਿਪੇਅਰ ਕੀਤੀ ਜਾਏ, ਕਿਉਂਕਿ ਸਾਡੀ ਜਿਹੜੀ ਜ਼ਮੀਨ ਬਚੀ ਹੈ ਇੱਕ ਨੰਬਰ ਸਪਰ ਦਾ ਕਰਕੇ ਬਚੀ ਹੈ, ਕਿਉਂਕਿ ਉਹ ਪਾਣੀ ਨੂੰ ਚੁੱਕਦਾ ਤੇ ਪਾਣੀ ਪਰਲੀ ਸਾਈਡ ਰਹਿੰਦਾ, ਇੱਧਰ ਨਹੀਂ ਆਉਂਦਾ। ਹੁਣ ਉਹ ਬਾਈ ਤੇਈ ਤੋਂ ਲੈ ਕੇ ਉਹ ਡੈਮੇਜ ਹੁੰਦਾ ਹੁੰਦਾ ਹੁਣ ਬਿਲਕੁਲ ਡੈਮੇਜ ਹੋ ਗਿਆ, ਜਿਹਦੇ ਅੱਗੇ ਫਲਸਰੂਪ ਇਹ ਨਿਕਲਿਆ ਸਿੱਟਾ ਕਿ ਜਿਹੜੀ ਸਾਰੀ ਜ਼ਮੀਨ ਹੈ ਸਾਡੀ।
ਇਹਦਾ ਹੱਲ ਕੀ ਆ ਹੁਣ?
ਹੱਲ ਇਹਦਾ ਇਹੋ ਹੀ ਹੈ ਕਿ ਸਾਨੂੰ ਸਪਰ ਬਣਾ ਕੇ ਦਿੱਤੇ ਜਾਣ ਤੇ ਜਿਹੜਾ ਇੱਕ ਨੰਬਰ ਸਪਰ ਵਾ ਉਹਦੀ ਰਿਪੇਅਰ ਸਭ ਤੋਂ ਪਹਿਲਾਂ ਉਹ ਕੀਤੀ ਜਾਏ।
ਇਸ ਤਰਾਸਦੀ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਸਰਕਾਰ ਨੂੰ, ਮਹਿਕਮੇ ਨੂੰ, ਕੁਦਰਤ ਨੂੰ, ਕਿਹਦਾ ਕਿਹਦਾ ਜ਼ਿੰਮੇਵਾਰੀ ਹੈ?
ਸਾਰਿਆਂ ਦਾ ਮਿਲਵਾਂ ਹੱਥ ਹੀ ਏ, ਪ੍ਰਸ਼ਾਸਨ ਵੀ ਇਹਦੇ ਵਿੱਚ ਜ਼ਿੰਮੇਵਾਰ ਵਾ, ਕਿਉਂਕਿ ਡੀਸੀ ਸਾਹਿਬ ਕੋਲ ਤੇ ਅਸੀਂ ਪਹੁੰਚ ਕਰਨ ਡਏ ਆ ਦੋ ਹਜ਼ਾਰ ਤੇਈ ਤੋਂ ਲੈ ਕਰਕੇ, ਉਹਨਾਂ ਨੇ ਕੋਈ ਕੀਤਾ ਹੀ ਨਹੀਂ ਇੱਥੇ ਆਣ ਕੇ ਮਾੜਾ ਮੋਟਾ ਥੋੜਾ ਬਹੁਤਾ ਆਣ ਕੇ ਕੋਈ ਰਿਪੇਅਰ ਹੀ ਉਹਦੀ ਸ਼ੁਰੂ ਕਰ ਦਿੰਦੇ ਤੇ ਬਚਾਅ ਹੋ ਜਾਣਾ ਸੀ। ਫਿਰ ਚਲੋ ਕੁਦਰਤ ਦਾ ਤੇ ਹੁਣ ਇਹ ਦਰਿਆਵਾਂ ਦੇ ਵਹਾਅ ਨੇ, ਇਹਨਾਂ ਦੇ ਆਪਣੇ ਮਾਹੌਲ ਨਾਲ ਚੱਲਣਾ ਹੀ ਪੈਣਾ ਵਾ। ਇਹਨਾਂ ਦਾ ਥੋੜਾ ਬਹੁਤਾ ਆਪਾਂ ਕਰਾਂਗੇ ਪ੍ਰਬੰਧ ਤੇ ਫੇਰ ਹੀ ਹੋਣਾ।
ਸੋ ਵੀਰ ਨੇ ਦੱਸਿਆ ਕਿ ਸਾਡੀ ਵੀ ਜਿਹੜੀ ਆ ਛੇ ਏਕੜ ਤੋਂ ਵੱਧ ਜ਼ਮੀਨ ਗਈ ਆ, ਗਲੀ ਗੁਆਂਢ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਵੇਖੋ, ਆਹ ਸੋਨੇ ਵਰਗੀ ਪੱਕੀ ਫਸਲ, ਆਹ ਝੋਨੇ ਦੀ ਫਸਲ ਵੇਖੋ, ਦਰਿਆ ਰੋੜ ਕੇ ਲਿਆਇਆ, ਇਸੇ ਦਰਿਆ ਦੇ ਵਿੱਚ ਆ ਰੁੜ ਕੇ ਆਈ ਆ। ਆਹ ਵੇਖੋ ਪੱਕੀ ਹੋਈ ਫਸਲ, ਤੇ ਇਹਨਾਂ ਲੋਕਾਂ ਨੇ ਕੱਚੀਆਂ ਪੱਕੀਆਂ ਫਸਲਾਂ ਵੱਢਣੀਆਂ ਸੀ। ਹੋਰ ਵੀ ਇੱਥੇ ਬਹੁਤ ਨੇ, ਇਹ ਹੋਰ ਵੀ ਇੱਥੇ ਕਿਸਾਨ ਸਾਡੇ ਨਾਲ ਹਾਜ਼ਰ ਨੇ। ਕੀ ਸਿੰਘ ਸਾਹਿਬ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਮੇਰਾ ਨਾਮ ਦੀਦਾਰ ਸਿੰਘ ਹੈ ਜੀ, ਮੇਰਾ ਪਿੰਡ ਬਹਾਦਰਪੁਰ ਜੋ ਹੈ ਜੀ। ਸਾਡੀ ਤਿੰਨ ਕਿੱਲੇ ਜ਼ਮੀਨ ਜਿਹੜੀ ਗੰਨਾ ਲੱਗਾ ਸੀ, ਤਿੰਨ ਕਿੱਲੇ ਜ਼ਮੀਨ ਸਾਡੀ ਰੁੜ ਗਈ ਹੈ ਜੀ। ਇਹ ਸਾਰਾ ਇਹ ਸਰਕਾਰਾਂ ਦਾ ਕਸੂਰ ਹੈ।
ਅੱਛਾ ਜੀ।
ਸਰਕਾਰਾਂ ਸਾਡੇ ਕੋਲ ਜ਼ਮੀਨਾਂ ਉਸ ਤਰ੍ਹਾਂ ਨਹੀਂ ਖੋ ਸਕੀਆਂ ਤੇ ਇਸ ਤਰ੍ਹਾਂ ਇਹਨਾਂ ਆਖਿਆ ਵੀ ਇਹਨਾਂ ਨੂੰ ਬਰਬਾਦ ਕਰ ਦਿਓ। ਜਦੋਂ ਸਾਡਾ ਇਹਨਾਂ ਸਪਾਰ ਨਹੀਂ ਬਣਾਏ, ਸਪਾਰ ਬਣਾਉਂਦੇ ਤੇ ਸਾਡੇ ਚਲੋ ਜ਼ਮੀਨ ਜਾਇਦਾਦ ਬਚ ਜਾਣੀ ਸੀ। ਹੈਂ।
ਸੋ ਇੱਕ ਕਿਸਾਨ ਆ ਸਾਡਾ ਵੀਰ ਉਧਰ, ਉਹ ਬਹੁਤ ਮੈਨੂੰ ਉਦਾਸ ਲੱਗ ਰਿਹਾ, ਉਹ ਉਹ ਉਸ ਕੋ ਗੱਲ ਕਰਨ ਦੀ ਹਿੰਮਤ ਵੀ ਨਹੀਂ ਪੈ ਰਹੀ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਭਾਣਾ ਵਰਤਿਆ ਜਿਹੜਾ ਤੁਸੀਂ ਇੰਨਾ ਦੁਖੀ ਹੋ ਗਏ ਹੋ, ਕਿਉਂ ਮਨ ਟੁੱਟ ਗਿਆ ਭਰਾ ਦਾ? ਕਿਹੜਾ ਪਿੰਡ?
ਮੇਰਾ ਪਿੰਡ ਜੀ ਬਹਾਦਰਪੁਰ ਜੋਇਆ ਜੀ।
ਅੱਛਾ ਜੀ।
ਮੈਂ ਦੋ ਹਜ਼ਾਰ ਵੀਹ ਚ ਪੈਨਸ਼ਨ ਆਇਆ ਤੇ ਆਣ ਕੇ ਜ਼ਮੀਨ ਲਈ ਜੀ।
ਇਹ ਕਿਹੜੇ ਮਹਿਕਮੇ ਚੋਂ ਆਏ ਪੈਨਸ਼ਨ?
ਮੈਂ ਆਰਮੀ ਚੋਂ।
ਫੌਜੀ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਤੇ ਆਣ ਕੇ ਹੀ ਤਿੰਨ ਕਿੱਲੇ ਮੈਂ ਜ਼ਮੀਨ ਲਈ ਸੀ ਤੇ ਗੰਨਾ ਲਾਇਆ ਸੀ, ਬੜੇ ਚਾਅ ਦੇ ਨਾਲ ਖੇਤੀ ਕਰਨ ਦਾ ਸ਼ੌਂਕ ਸੀ, ਪਰ ਇਹ ਜਿਹੜਾ ਸ਼ੌਂਕ ਹੈ ਜਿਹੜਾ ਨਾ ਇਹ ਹੁਣ ਮੁਸੀਬਤ ਬਣਦਾ ਜਾ ਰਿਹਾ ਜੀ, ਕਿਉਂਕਿ ਸਰਕਾਰਾਂ ਦਾ ਇਹਦੇ ਵੱਲ ਧਿਆਨ ਨਹੀਂ ਗਾ। ਸਰਕਾਰਾਂ ਦੇ ਅਜੇ ਤੱਕ ਸੱਤਰ ਸਾਲਾਂ 'ਚੋਂ ਗਲੀਆਂ ਨਾਲੀਆਂ 'ਚੋਂ ਨੀ ਬਾਹਰ ਨਿਕਲੀ ਤੇ ਇਹਨੇ ਦਰਿਆਵਾਂ ਨੂੰ ਬੰਨ੍ਹ ਕਿੱਥੇ ਲਾ ਲੈਣੇ ਨੇ। ਇਹਨੂੰ ਤਾਂ ਅੰਗਰੇਜ਼ ਚੰਗੇ ਨੇ ਜਿਨ੍ਹਾਂ ਨੇ ਸਮੁੰਦਰ ਬੰਨ੍ਹ ਕੇ ਰੱਖ ਦਿੱਤਾ ਜੀ। ਤੇ ਇਹਨਾਂ ਦੀ ਬੇਵੱਸ ਦੀ ਗੱਲ ਨਹੀਂ। ਇਹ ਤੇ ਹੁਣ ਮੋਦੀ ਸਾਹਿਬ ਦੇ ਜਿਹੜੇ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਰੁਪਇਆ ਆਇਆ, ਇਹ ਤੇ ਉਹਦੇ ਤੇ ਡਕਾਰ ਕੇ ਬੈਠੇ ਨੇ ਕਿ ਕਿਹੜੇ ਟਾਈਮ ਤੇ ਸਾਡੇ ਖਾਤਿਆਂ 'ਚ ਆਉਣ ਤੇ ਅਸੀਂ ਉਹਨੂੰ ਨੂੰ ਲਪੇਟੀਏ। ਇਹਨਾਂ ਨੇ ਕਿੱਥੇ ਜਨਤਾ ਦਾ ਸੋਚਣਾ।
ਤੁਹਾਨੂੰ ਨਹੀਂ ਉਮੀਦ ਵੀ ਇਹ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਇਹ ਪੀੜਤ ਲੋਕਾਂ, ਪ੍ਰਭਾਵਿਤ ਲੋਕਾਂ ਵੱਲ ਜਾਵੇਗਾ?
ਨਹੀਂ ਜਾਏਗਾ ਜੀ, ਬਿਲਕੁਲ ਨਹੀਂ ਜਾਵੇਗਾ। ਇਹ ਤੇ ਸਿਰਫ ਵੇਟ ਕਰਨ ਦੇ ਨੇ, ਗੂਗਲ ਪੇ ਵਾਂਗੂ ਡੇਲੀ ਤਿੰਨ ਵਾਰੀ ਚੈੱਕ ਕਰਦੇ ਨੇ ਕਿ ਕਿਹੜੇ ਟਾਈਮ ਸਾਡੇ ਸਾਡੇ ਖਾਤੇ 'ਚ ਆਉਣ ਤੇ ਅਸੀਂ ਉਹਨੂੰ ਲਪੇਟ ਕੇ ਤੇ ਡਕਾਰੀਏ ਬਸ।
ਵੇਖੋ, ਬਹੁਤ ਵੱਡਾ ਜਿਹੜਾ ਦਰਦ ਆ ਵੀਰ ਦਾ। ਕਹਿੰਦੇ ਕਿ ਸਾਨੂੰ ਕੁਦਰਤ ਨੇ ਮਾਰਿਆ, ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਮਾਰਿਆ ਤੇ ਸਰਕਾਰ ਨੇ ਵੀ ਸਾਨੂੰ ਤਿਲ ਫੁੱਲ ਸੋਲਾਂ ਸੌ ਕਰੋੜ ਦਿੱਤਾ। ਤੇ ਭਰਾ ਦਾ ਕਹਿਣਾ ਵਾ ਕਿ ਇਹ ਵੀ ਸੋਲਾਂ ਸੌ ਕਰੋੜ ਜਿਹੜਾ ਵਾ ਮਹਿਕਮਿਆਂ ਤੱਕ ਹੀ ਰਹਿ ਜਾਣਾ, ਸਾਡੇ ਤੱਕ ਆਉਣ ਦੀ ਕੋਈ ਉਮੀਦ ਨਹੀਂ। ਹੋਰ ਵੀ ਇੱਥੇ ਬਹੁਤ ਸਾਰੇ ਪ੍ਰਭਾਵਿਤ ਕਿਸਾਨ ਜਿਹੜੇ ਹੈਗੇ ਨੇ। ਤੁਸੀਂ ਵੀ ਇਸੇ ਪਿੰਡ ਤੋਂ ਜੇ?
ਹਾਂਜੀ ਹਾਂਜੀ।
ਅੱਛਾ ਜੀ, ਕੀ ਨਾਂ ਤੁਹਾਡਾ?
ਕੈਪਟਨ ਨੌਨਿਹਾਲ ਸਿੰਘ।
ਕੈਪਟਨ ਸਾਹਿਬ, ਇਹ ਕਿੰਨੀ ਕੁ ਜ਼ਮੀਨ ਪਿੰਡ ਦੀ ਹੁਣ ਤੱਕ ਖਰਾਬ ਹੋ ਗਈ ਹੈ?
ਹੁਣ ਤੱਕ ਦੋ ਸੌ ਏਕੜ ਤੋਂ ਉੱਪਰ ਉੱਪਰ ਚਲੀ ਗਈ ਹੈ, ਸਵਾ ਦੋ ਸੌ ਢਾਈ ਸੌ ਇੱਥੇ ਕੁ ਹੋਏਗੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਦਰਿਆ ਬੁਰਦ ਹੋ ਗਈ ਹੈ।
ਕੱਲੇ ਰਜੋਆ ਪਿੰਡ ਦੀ?
ਕੱਲੇ ਰਜੋਏ ਪਿੰਡ ਦੀ।
ਹੋਰ ਕਿਹੜੇ ਕਿਹੜੇ ਪਿੰਡ ਦਾ ਨੁਕਸਾਨ ਹੋ ਰਿਹਾ ਜੀ?
ਇਹਦੇ ਅਗਲੇ ਪਾਸੇ ਫੱਤਾ ਕੁੱਲਾ, ਉਹਦੀ ਹੋ ਰਹੀ ਹੈ ਜ਼ਮੀਨ, ਪਰ ਉਹਨਾਂ ਦਾ ਆਈਡੀਆ ਉਹ ਹੀ ਦੱਸ ਸਕਦੇ ਨੇ, ਕਿਉਂਕਿ ਅਸੀਂ ਸਾਡੇ ਤੋਂ ਕਿਲੋਮੀਟਰ ਅੱਗੇ ਉਹ ਨੇ ਤੇ ਆਹ ਦੋ ਕਿਲੋਮੀਟਰ ਏਰੀਆ ਸਾਡੇ ਪਿੰਡ ਦਾ ਹੀ ਹੈ ਦਰਿਆ ਦੇ ਨਾਲ।
ਤੇ ਇਹ ਕਿੰਨਾ ਕੁ ਨੁਕਸਾਨ ਕਰ ਰਿਹਾ, ਕੀ ਅੱਗੇ ਦਾ ਕੀ ਖਤਰਾ ਵਾ, ਹੋਰ ਕੀ ਨੁਕਸਾਨ ਕਰੇਗਾ?
ਨੁਕਸਾਨ ਹੁਣ ਇਹ ਰੋਜ਼ ਦਾ ਦੋ ਏਕੜ ਜ਼ਮੀਨ, ਤਕਰੀਬਨ ਏਕੜ ਤੋਂ ਲੈ ਕੇ ਦੋ ਏਕੜ ਦੇ ਵਿੱਚ ਵਿੱਚ ਜ਼ਮੀਨ ਜਿਹੜੀ ਰੋਜ਼ ਦੀ ਜਾ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਕਿ ਜਿਹੜਾ ਬਿਆਸ ਦਰਿਆ ਦਾ ਪੁਲ ਇਹਨਾਂ ਬੱਧਾ ਟਾਂਡਾ ਔਰ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ, ਉਹਨੂੰ ਵੀ ਹੋ ਸਕਦਾ ਕਿ ਦਰਿਆ ਬਾਈਪਾਸ ਕਰਕੇ ਤੇ ਦੂਜੇ ਪਾਸੇ ਚਲਾ ਜਾਣਾ, ਤੇ ਸਾਰੀ ਚਾਰ ਪੰਜ ਹਜ਼ਾਰ ਏਕੜ ਜ਼ਮੀਨ ਇਹਦੇ ਵਿੱਚ ਜਿਹੜੀ ਸਾਰੀ ਦਰਿਆ ਨੇ ਆਪਣੇ ਵਿੱਚ ਲੈ ਲੈਣੀ ਹੈ। ਇੱਥੇ ਇੱਕ ਪਿੰਡ ਆ ਕੁੱਲਾ ਫੱਤਾ, ਉਹ ਵੀ ਜਾਂਦਾ ਰਹਿਣਾ, ਤੇ ਬਾਕੀ ਇਹ ਡੇਰੇ ਹੋਰ ਵੀ ਨੇ, ਸਾਡੇ ਪਿੰਡਾਂ ਦੇ ਵੀ ਡੇਰੇ ਹੈਗੇ ਨੇ ਇੱਥੇ ਬੇੜ ਜ਼ਮੀਨ ਦੇ ਵਿੱਚ। ਆ ਹੁਣ ਜਿੱਥੇ ਆਪਾਂ ਖੜੇ ਆ, ਆ ਕਿੱਲੇ ਕੁ ਡੇਰਾ, ਇੱਕ ਕਿੱਲਾ ਡੇਢ ਹੀ ਡੇਰਾ, ਇਹ ਘਰ ਰੁੜਨੇ ਸ਼ੁਰੂ ਹੋ ਜਾਣੇ ਨੇ। ਇਹ ਹੁਣ ਸਾਡੇ ਪਿੰਡ ਦੀ ਵਾਰੀ ਆਉਣੀ ਡੇਰਿਆਂ ਦੀ, ਮੁੜ ਕੇ ਅੱਗੇ ਕੁੱਲੇ ਫੱਤੇ ਦੀ ਆ ਜਾਣੀ ਹੈ, ਤੇ ਰੁੜਨੇ ਹੀ ਨੇ ਲੋਕ। ਤੇ ਅਸੀਂ ਪ੍ਰਸ਼ਾਸਨ ਨੂੰ ਤਾਂ ਜਗਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਰਕਾਰਾਂ ਵੱਲ ਭੱਜ ਰਹੇ ਹਾਂ, ਪਰ ਸਰਕਾਰਾਂ ਦੇ ਪੱਲੇ ਹੀ ਕੁਝ ਨਹੀਂ ਹੈ। ਜਿਸ ਤੱਕ ਸਾਨੂੰ ਲੱਗ ਰਿਹਾ ਵੀ ਇਹ ਸ਼ਾਇਦ ਕੁਝ ਨਹੀਂ ਹੋਣਾ, ਅਸੀਂ ਰੋਣਾ ਹੀ ਇਹਨਾਂ ਕੋਲੇ, ਉਮੀਦ ਉਮੀਦ ਟੁੱਟੀ ਹੋਈ ਹੈ, ਪਰ ਅਸੀਂ ਫਿਰ ਵੀ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਰਕਾਰਾਂ ਜਾਗਣ ਕਿਸ ਤਰੀਕੇ ਨਾਲ।
ਕੋਈ ਉਮੀਦ ਨਹੀਂ, ਕੋਈ ਉਮੀਦ ਨਹੀਂ। ਕਿੰਨੀ ਕਿੰਨੀ ਕੁ ਕੀਮਤ ਆ ਇੱਥੇ ਕਿੱਲੇ ਦੀ? ਮੰਨ ਕੇ ਪੱਚੀ ਤੀਹ ਲੱਖ ਦਾ ਕਿੱਲਾ ਹੋਊਗਾ ਇੱਥੇ।
ਮੇਰੀ ਇੱਕ ਕਿੱਲਾ ਪਿੱਛੇ ਜ਼ਮੀਨ ਦੇ ਮੈਂ ਪੱਚੀ ਲੱਖ ਤੀਹ ਹਜ਼ਾਰ ਰੁਪਏ ਨੂੰ ਇੱਕ ਬੈ ਲਈ ਸੀ ਇੱਕ ਬੰਦੇ ਕੋਲ ਮੋਟਰ ਸਣੇ ਪੈਲੀ, ਪੱਚੀ ਲੱਖ ਤੀਹ ਹਜ਼ਾਰ ਰੁਪਏ ਨੂੰ ਬੈ ਲਈ।
ਪੱਚੀ ਲੱਖ ਰੁਪਈਆ ਕੀਮਤ ਆ ਜੀ। ਤੇ ਹੁਣ ਤੱਕ ਢਾਈ ਸੌ ਏਕੜ ਦੇ ਕਰੀਬ ਇਹ ਜਿਹੜਾ ਦਰਿਆ ਵਾ ਇਸ ਜ਼ਮੀਨ ਨੂੰ ਖਾ ਚੁੱਕਿਆ। ਤੇ ਤੁਸੀਂ ਪੱਚੀ ਲੱਖ ਦੇ ਨਾਲ ਉਸ ਢਾਈ ਸੌ ਨੂੰ ਗੁਣਾ ਕਰ ਲਓ ਕਿ ਇਹਨਾਂ ਲੋਕਾਂ ਦੀ ਆਮਦਨ ਤਾਂ ਕੀ ਦੁੱਗਣੀ ਹੋ ਗਈ, ਇਹਨਾਂ ਦਾ ਕਾਰੋਬਾਰ ਹੀ ਖਤਮ ਹੋ ਗਿਆ। ਤੁਹਾਡਾ ਵੀ ਨੁਕਸਾਨ ਹੋਇਆ ਵੀਰੇ?
ਹਾਂਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕਿੰਨੀ ਪੈਲੀ ਤੁਹਾਡੀ ਗਈ?
ਮੇਰੀ ਸੱਤ ਕਿੱਲੇ ਪੈਲੀ ਸੀ ਜਿਹੜੀ ਰੁੜ ਗਈ ਆਪਣੀ, ਤੇ ਸਾਢੇ ਤਿੰਨ ਕਿੱਲੇ ਮੈਂ ਠੇਕੇ ਤੇ ਲਈ, ਉਹ ਵੀ ਸਾਰੀ ਡਿੱਗ ਪਈ।
ਸਾਢੇ ਤਿੰਨ ਕਿੱਲੇ ਠੇਕੇ ਵਾਲੇ ਵੀ ਰੁੜ ਗਏ।
ਠੇਕੇ ਤੇ ਲੈ ਕੇ, ਹਾਂਜੀ, ਉਹ ਵੀ ਰੁੜ ਗਏ ਜੀ। ਵਿੱਚ ਹੀ ਮੋਟਰ ਠੇਕਾ ਦਿੱਤਾ ਸੀ ਸਾਰਾ ਕੁਝ।
ਠੇਕਾ ਦੇਤਾ ਸੀਗਾ? ਕਿੰਨਾ ਠੇਕਾ ਸੀ?
ਠੇਕਾ ਬਤਾਲੀ ਹਜ਼ਾਰ ਰੁਪਇਆ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਨੇ ਵੀਰ ਨੇ ਠੇਕਾ ਦਿੱਤਾ ਤਿੰਨਾਂ ਕਿੱਲਿਆਂ ਦਾ। ਤੇ ਸਰਕਾਰ ਨੂੰ, ਸਰਕਾਰ ਕਹਿੰਦੀ ਆ ਕਿ ਉਹ ਰੁੜ ਗਈ ਆ ਨਾ ਜ਼ਮੀਨ, ਸਰਕਾਰ ਕਹਿੰਦੀ ਆ ਕਿ ਵੀਹ ਹਜ਼ਾਰ ਰੁਪਈਆ ਅਸੀਂ ਦੇਣਾ ਵਾ, ਤੇ ਸਾਡੇ ਉਹਦੇ ਵਿੱਚ ਹੀ ਸਾਢੇ ਅੱਠ ਹਜ਼ਾਰ ਜਿਹੜਾ ਰੁਪਈਆ ਉਹ ਸੈਂਟਰ ਸਰਕਾਰ ਵਾਲਾ ਮੇਰੇ ਖਿਆਲ ਉਹ ਵੀ ਵਿੱਚੇ ਪਾ ਕੇ, ਤੇ ਜਿਸ ਕਿਸਾਨ ਨੇ ਸਵਾ ਲੱਖ ਠੇਕਾ ਦਿੱਤਾ ਤੇ ਉਹਨੂੰ ਕੁੱਲ ਜਿਹੜਾ ਖਰਾਬਾ ਮਿਲਣਾ ਵਾ, ਜਿਹਨੂੰ ਖਰਾਬਾ ਕਹਿੰਦੇ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ, ਉਹ ਇਹਨਾਂ ਨੂੰ ਲਗਭਗ ਸੱਠ ਪੈਂਹਠ ਹਜ਼ਾਰ ਰੁਪਈਆ ਮਿਲਣਾ, ਜਿਹਨੇ ਜਿਹਦੀ ਸੱਤ ਕਿੱਲੇ ਖੁਦ ਹੀ ਜ਼ਮੀਨ ਰੁੜ ਗਈ ਆ।
ਸਾਰੀ ਰੁੜ ਗਈ, ਰੁੜ ਗਈ ਸਾਰਾ, ਮੋਟਰਾਂ ਵੀ ਰੁੜ ਗਈਆਂ, ਦੋ ਭਰਾਵਾਂ ਦੀਆਂ ਮੋਟਰਾਂ।
ਤੇ ਉਹਦੇ ਹਿਸਾਬ ਦੇ ਨਾਲ ਤੁਸੀਂ ਇਹਨਾਂ ਦੇ ਨੁਕਸਾਨ ਦਾ ਅੰਦਾਜ਼ਾ ਆਪ ਹੀ ਲਾ ਲਓ। ਇੱਕ ਹੋਰ ਭਰਾ ਸਾਡੇ ਨਾਲ, ਤੁਹਾਡੀ ਵੀ ਜ਼ਮੀਨ ਕੋਈ ਖਰਾਬ ਹੋਈ ਹੈ ਜੀ?
ਹਾਂਜੀ ਹਾਂਜੀ, ਮੈਂ ਬਲਕਾਰ ਸਿੰਘ ਜੀ, ਪਿੰਡ ਬਹਾਦਰਪੁਰ ਜੀ।
ਤੁਹਾਡਾ ਵੀ ਇਹੀ ਪਿੰਡ ਆ?
ਹਾਂਜੀ ਹਾਂਜੀ।
ਬਲਕਾਰ ਸਿੰਘ ਜੀ, ਕਿੰਨੀ ਕੁ ਜ਼ਮੀਨ ਆਪਣੀ ਇੱਥੇ ਖਰਾਬ ਹੋ ਗਈ ਹੈ?
ਆਪਣਾ ਜੀ ਪੰਜ ਕਿੱਲੇ ਕਮਾਦ ਡਿੱਗ ਪਿਆ, ਜਿਹਦੇ ਵਿੱਚੋਂ ਆਹ ਥੋੜ੍ਹਾ ਜਿਹਾ ਰਹਿ ਗਿਆ ਪੰਜ ਸੱਤ ਮਰਲੇ, ਤੇ ਦੋ ਕਿੱਲੇ ਅੱਗੇ ਬਾਜਰੇ ਉਹ ਵੀ ਖਤਮ ਹੋ ਗਏ।
ਹੂੰ ਹੂੰ
ਤੇ ਜਿਹੜੀ ਮਗਰ ਬਾਰਾਂ ਕਿੱਲੇ ਟੋਟਲ ਸੀ, ਜਿਹੜੀ ਮਗਰ ਪੰਜ ਕਿੱਲੇ ਬਚੀ ਉਹਨੂੰ ਵੀ ਢਾਹ ਲੱਗੀ ਹੈ, ਤਿੰਨਾਂ ਕਿੱਲਿਆਂ ਢਾਹ,
ਪੰਜ ਕਿੱਲੇ ਕਮਾਦ ਹੀ, ਬਾਕੀ ਕੀ ਸੀਗਾ?
ਦੋ ਕਿੱਲੇ ਪੱਠੇ ਬਾਜਰੇ।
ਦੋ ਕਿੱਲੇ ਪੱਠੇ, ਹੋਰ ਤੇ ਪੰਜ ਕਿੱਲੇ ਜਿਹੜੀ ਰਹਿ ਗਈ ਆ
ਹਾਂਜੀ ਹਾਂਜੀ। ਉਹ ਵੀ ਆ ਵੇਖੋ ਜੀ, ਤਿੰਨਾਂ ਕਿੱਲੇ ਢਾਹ ਲੱਗੀ, ਬਿਲਕੁਲ ਖਤਮ ਹੋ ਗਈ।
ਆ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਥੋੜਾ ਜ਼ੂਮ ਕਰਕੇ ਉਹ ਦਿਖਾ ਦੇਣ ਉਹ ਜਿਹੜਾ ਢਾਹ ਲੱਗੀ ਹੋਈ ਆ ਦਰਿਆ ਦੀ, ਕਿ ਉਹ ਜਿਹੜੀ ਇਹਨਾਂ ਦੀ ਜ਼ਮੀਨ ਆ ਤੇ ਉਹ ਵੀ ਰੁੜ ਰਹੀ ਆ।
ਆ ਨੁੱਕਰ ਤੋਂ ਲੈ ਕੇ ਤੇ ਉਹ ਵੱਡੇ ਕਮਾਦ ਦੇ। ਹਾਂਜੀ, ਹਾਂਜੀ।
ਅੱਛਾ, ਤੁਹਾਡੀ ਸੱਤ ਕਿੱਲੇ ਰੁੜ ਚੁੱਕੀ ਆ?
ਹਾਂਜੀ।
ਤੇ ਬਾਕੀ ਪੰਜ ਕਿੱਲੇ ਦਾ ਵੀ ਕੋਈ ਤੁਹਾਨੂੰ ਉਮੀਦ ਨਹੀਂ ਹੈ ਕਿ ਬਚੂਗੀ?
ਉਹਨਾਂ ਨੇ- ਨਹੀਂ, ਉਹ ਸਰ ਰੋਜ਼ ਦੀ ਮੰਨ ਲਓ ਵਿਗਾ ਖੰਡ ਰੋਜ਼ ਦੀ ਡਿੱਗਣ ਡਈ ਤੇ ਨਾਲੇ।
Punjabi lok channel ਵੇਖਣ ਵਾਲਿਓ, ਦੀਨ ਦੁਨੀਆ ਦੇ ਲੋਕੋ, ਆ ਜੇ ਬੰਦੇ ਆ, ਇਹਨੂੰ ਪੰਜਾਬ ਕਹਿੰਦੇ ਆ। ਸੱਤ ਕਿੱਲੇ ਜ਼ਮੀਨ ਜਾ ਚੁੱਕੀ ਆ, ਲਗਭਗ ਦੋ ਕਰੋੜ ਰੁਪਏ ਦੀ ਜ਼ਮੀਨ ਜਾ ਚੁੱਕੀ ਆ ਤੇ ਬਾਕੀ ਡੇਢ ਕਰੋੜ ਦੀ ਹੋਰ ਆ ਜਿਹੜੀ ਪੰਜ ਕਿੱਲੇ, ਉਮੀਦ ਉਹਦੀ ਵੀ ਕੋਈ ਨਹੀਂ। ਕੱਲੀ ਜ਼ਮੀਨ ਨਹੀਂ ਗਈ, ਨਾਲ ਫਸਲ ਵੀ ਗਈ ਆ। ਫਸਲ ਨਹੀਂ ਗਈ, ਨਾਲ ਇਹਦੀਆਂ ਉਮੀਦਾਂ ਵੀ ਗਈਆਂ, ਇਹਦੇ ਘਰ ਦਾ ਸੁੱਖ ਚੈਨ ਵੀ ਗਿਆ। ਕੀ ਨਾ ਬਲਕਾਰ ਸਿੰਘ?
ਹਾਂਜੀ।
ਫੇਰ ਵੀ ਬਲਕਾਰ ਸਿੰਘ ਚੰਗਾ ਭਲਾ ਇੱਥੇ ਖੜਾ, ਇਹਨੂੰ ਪੰਜਾਬ ਕਹਿੰਦੇ ਆ। ਪਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਇੱਥੇ ਗੇੜੇ ਮਾਰਨ ਵਾਲੇ ਮੰਤਰੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਵਾਸਤੇ ਤਾਂ ਇਹ ਮੂਸਲ ਤੇ ਕਣੀਆਂ ਡਿੱਗਣ ਵਾਲੀ ਗੱਲ ਆ। ਸਿਆਣਿਆਂ ਦੇ ਬਜ਼ੁਰਗਾਂ ਦਾ ਅਖਾਣ ਆ ਕਿ ਮੂਸਲ ਉੱਤੇ ਕਣੀਆਂ ਡਿੱਗਦੀਆਂ, ਕਿਉਂਕਿ ਜਦੋਂ ਆਪਣਾ ਘਰ ਪੱਕਾ ਹੋਵੇ ਨਾ ਤੇ ਬਾਹਰ ਜਿਹੜੀ ਬਰਬਾਦੀ ਆ ਉਹ ਮੂਸਲ ਉੱਤੇ ਕਣੀਆਂ ਲੱਗਦੀਆਂ। ਇੱਥੇ ਇੱਕ ਹੋਰ ਵੀਰ ਸੀਗਾ, ਉਹਦਾ ਵੀ ਜਿਹੜਾ ਨੁਕਸਾਨ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਰ, ਇੱਕ ਬੇਨਤੀ ਇਹ ਹੈ ਵੀ ਚਲੋ ਸਾਡੀ ਤੇ ਜਿਹੜੀ ਜਾਨ ਡਈ ਹੈ, ਇਸ ਤੋਂ ਅੱਗੇ ਤਕਰੀਬਨ ਬਾਰਾਂ ਤੇਰਾਂ ਸਾਡੇ ਪਿੰਡ ਦੇ ਘਰ ਨੇ ਰਜੋਏ ਦੇ, ਜਿਹੜੇ ਡੇਰੇ ਪੱਕਣੀ ਪੱਕੇ ਰਿਹਾਇਸ਼ੀ ਘਰ ਨੇ, ਜਿਹੜੇ ਤਕਰੀਬਨ ਇੱਥੋਂ ਕੋਈ ਪੰਜ ਕਿੱਲੇ, ਕੋਈ ਦੋ ਕਿੱਲੇ, ਕੋਈ ਚਾਰ ਕਿੱਲੇ ਦੂਰ ਹੈ।
ਹੂੰ ਡੇਰੇ ਆ ਜਿਹੜੇ। ਹੂੰ।
ਇਸ ਤੋਂ ਅੱਗੇ ਕੁੱਲੇ ਫਤਿਹ ਦੇ ਦੋ ਢਾਈ ਸੌ ਘਰ ਹੈ, ਜਿਹੜਾ ਤਕਰੀਬਨ ਸਾਰਾ ਹੀ ਖਤਮ ਹੋ ਜਾਏਗਾ ਜੇ ਨਾ ਰੋਕਿਆ ਗਿਆ।
ਹੂੰ।
ਹਾਂਜੀ।
ਤੁਸੀਂ ਤੁਹਾਡਾ ਕੋਈ ਹੋਇਆ ਨੁਕਸਾਨ? ਕੀ ਨਾਂ ਤੁਹਾਡਾ?
ਮੇਰਾ ਪਲਵਿੰਦਰ ਸਿੰਘ, ਪਿੰਡ ਬਹਾਦਰਪੁਰ ਜੋ ਆ। ਮੇਰੇ ਸੱਤ ਕਿੱਲੇ ਜ਼ਮੀਨ ਅੱਗੇ ਸੀ।
ਸੱਤ ਕਿੱਲੇ ਰੁੜ ਗਈ।
ਸੱਤ ਕਿੱਲੇ, ਸੱਤ ਕਿੱਲੇ ਇੱਕ ਫੁੱਟ ਨਹੀਂ ਬਚੀ।
ਸਾਰੀ ਖਤਮ ਹੋ ਗਈ।
ਦੇਖ ਲਓ ਬਈ, ਨੁਕਸਾਨ ਤੇ ਰਾਵੀ ਦਰਿਆ ਨੇ ਵੀ ਬੜਾ ਕੀਤਾ।
ਸੱਤ ਕਿੱਲੇ ਗੰਨੇ ਦੀ ਫਸਲ ਲੱਗੀ ਹੋਈ।
ਰਾਵੀ ਦਰਿਆ ਨੇ ਲੋਕਾਂ ਦੇ ਘਰ ਡੋਬ ਦਿੱਤੇ, ਲੋਕਾਂ ਦੀ ਜ਼ਮੀਨ ਡੋਬ ਦਿੱਤੀ। ਉਹ ਫੇਰ ਆ ਜਾਣੀ ਆ, ਉਹ ਘਰ ਵੀ ਬਣ ਜਾਣੇ ਆ, ਉਹ ਜ਼ਮੀਨਾਂ ਵੀ ਆਬਾਦ ਹੋ ਜਾਣੀਆਂ। ਪਰ ਆਹ ਭਰਾ ਦਾ ਜਿਹੜਾ ਸੱਤ ਕਿੱਲੇ ਜ਼ਮੀਨ ਜਿਹੜੀ ਉਹ ਚਲੀ ਗਈ ਆ। ਹੁਣ ਦਰਿਆ ਨੇ ਪਤਾ ਨਹੀਂ ਕਿਹੜਾ ਰੁਖ ਅਪਣਾਉਣਾ। ਇਹ ਦਰਿਆ ਮੇਰੇ ਖਿਆਲ ਪਿੱਛੇ ਨੂੰ ਤਾਂ ਨਹੀਂ ਮੁੜਦਾ, ਅੱਗੇ ਨੂੰ ਵਧੂ ਹੈ।
ਨਹੀਂ ਨਹੀਂ, ਗਾਂਹ ਹੀ ਵਧੂਗਾ ਜੀ।
ਇਹ ਕਿੰਨਾ ਕੁ ਇੱਧਰ ਆ ਗਿਆ ਤੁਹਾਡੇ ਹਿਸਾਬ ਨਾਲ?
ਚਲੋ ਸਾਡੇ ਤਾਂ ਜਿਹੜੇ ਗਏ ਗਏ, ਇਹ ਕਾਫੀ ਇਹਨਾਂ ਦੀ ਅਹ, ਵੀਰ ਹੋਣਾ ਦੀ ਰੂੜੀ ਆ, ਉਹ ਤੋਂ ਅੱਗੇ ਮੇਰੇ ਸੱਤ ਕਿੱਲੇ ਸੀ।
ਕਿੰਨੀਆਂ ਮੋਟਰਾਂ ਸੀ ਵਿੱਚ?
ਮੋਟਰਾਂ ਦੇ ਇੰਜਣ ਵਾਲੇ ਬੋਰ ਸੀਗੇ ਮੇਰੇ ਦੋ।
ਦੋ।
ਹਾਂਜੀ।
ਆਪਣੀ ਜੱਦੀ ਜ਼ਮੀਨ ਸੀ ਪੱਕੀ ਜਿਹੜੀ ਆ।
ਜੱਦੀ ਜ਼ਮੀਨ ਸੀ ਨਾ ਮੇਰੇ ਬੋਰ ਦੀ। ਹਾਂ, ਬੋਰ ਦੀ।
ਕੀ ਨਾਂ ਤੇਰਾ?
ਮੇਰਾ ਪਲਵਿੰਦਰ ਸਿੰਘ।
ਪੁੱਤਰ?
ਜਸਵੰਤ ਸਿੰਘ।
ਵੈਸੇ ਤਾਂ ਇੱਥੇ ਹਰੇਕ ਕਿਸਾਨ ਨਾਲ ਜਿਹਦੀ ਗੱਲ ਕਰੀਏ, ਕਿਸੇ ਦੇ ਸੱਤ ਕਿੱਲੇ ਗਏ, ਕਿਸੇ ਦੇ ਬਾਰਾਂ ਕਿੱਲੇ ਗਏ, ਕਿਸੇ ਦੇ ਪੰਜ ਕਿੱਲੇ ਗਏ। ਇੱਥੇ ਹਰੇਕ ਬੰਦਾ ਜਿਹੜਾ ਉਹ ਨੁਕਸਾਨ ਜਿਹਦਾ ਹੋਇਆ ਉਹ ਇੱਥੇ ਖੜਾ। ਜੇ ਸਰਕਾਰ ਪੰਜਾਬ ਦੀ ਆ, ਕੇਂਦਰ ਦੀ ਆ, ਕੋਈ ਦਾਨੀ ਸੱਜਣਾ, ਕੋਈ ਐਨ ਆਰ ਆਈ ਵੀਰ ਆ, ਕੋਈ ਸੰਤ ਸਮਾਜ ਆ, ਕੋਈ ਸੰਤ ਮਹਾਂਪੁਰਸ਼ ਨੇ, ਡੇਰੇਦਾਰ ਨੇ, ਉਹ ਜ਼ਰੂਰ ਇਹਨਾਂ ਲੋਕਾਂ ਦੀ ਬਾਂਹ ਫੜਨ।
ਕਿ ਇਹ ਜਿਹੜੇ ਲੋਕ ਆ, ਇਹਨਾਂ ਲੋਕਾਂ ਦੀ ਸੱਤ ਕਿੱਲੇ ਜ਼ਮੀਨ ਨਹੀਂ ਗਈ, ਇਹਨਾਂ ਦਾ ਭਵਿੱਖ ਚਲਿਆ ਗਿਆ, ਇਹਨਾਂ ਦਾ ਵਜੂਦ ਚਲਿਆ ਗਿਆ। ਸੋ ਇਹਨਾਂ ਲੋਕਾਂ ਦਾ ਹੁਣ ਮੁੜ ਵਸੇਬਾ ਕਿੱਦਾਂ ਹੋਊਗਾ? ਇੱਕ ਸਰਕਾਰ ਦਾ ਮੁਲਾਜ਼ਮ ਜਾਂ ਕੋਈ ਕਰਮਚਾਰੀ ਅਧਿਕਾਰੀ ਉਹਦੀ ਡਿਊਟੀ ਦੌਰਾਨ ਮੌਤ ਹੋ ਜੇ ਤੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਉਹਨੂੰ ਐਕਸਗ੍ਰੇਸ਼ੀਆ ਮਿਲਦੀ ਆ, ਪਰਿਵਾਰ ਨੂੰ ਨੌਕਰੀ ਮਿਲਦੀ ਆ, ਤੇ ਇਹਦਾ ਤੇ ਵਿਚਾਰੇ ਦਾ ਸਾਰਾ ਭਵਿੱਖ ਹੀ ਚਲਿਆ ਗਿਆ। ਇਸ ਬੰਦੇ ਦਾ, ਇਸ ਪੀੜਤ ਪ੍ਰਭਾਵਿਤ ਵੀਰ ਦਾ ਕੀ ਨਾਂ ਦੱਸਿਆ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਪੁੱਤਰ ਪੁੱਤਰ ਜਸਵੰਤ ਸਿੰਘ।
ਜਸਵੰਤ ਸਿੰਘ।
ਕਹਿੰਦਾ ਵੀ ਇੱਕ ਮਰਲਾ ਜ਼ਮੀਨ ਨਹੀਂ ਗਈ। ਵੈਸੇ ਹੋਰ ਵੀ ਬੜੇ ਆ ਇੱਥੇ, ਹੋਰ ਵੀ ਸਾਡੇ ਨਾਲ ਹੈਗੇ ਆ। ਸਾਡੇ ਨਾਲ ਸਰਦਾਰ ਸ਼ਹਿਬਾਜ਼ ਸਿੰਘ ਚੀਮਾ ਜਿਹੜੇ ਖੇਤੀ ਵਿਭਾਗ ਦੇ ਜਿਹੜੇ ਆ ਇੱਕ ਪੰਜਾਬ ਲੈਵਲ ਦੇ ਅਫਸਰ ਨੇ, ਔਰ ਨਾਲ ਦੀ ਨਾਲ ਚੀਮਾ ਸਾਹਿਬ ਜਿਹੜੇ ਆ ਉਹ ਖੇਤੀ ਮਾਹਿਰ ਵੀ ਨੇ। ਔਰ ਜਿੱਥੇ ਇਹ ਕਿਸਾਨਾਂ ਨੂੰ ਫਸਲਾਂ ਬੀਜਣ ਦਾ, ਫਸਲਾਂ ਨੂੰ ਸੰਭਾਲਣ ਦਾ, ਫਸਲਾਂ ਨੂੰ ਵੇਚਣ ਦਾ ਗੁਰ ਸਿਖਾਉਂਦੇ ਆ, ਉਸ ਦੇ ਨਾਲ ਨਾਲ ਪੰਜਾਬ ਦੀ ਖੇਤੀ ਨੀਤੀ ਵੀ ਇਹੋ ਜਿਹੇ ਲੋਕ ਤਿਆਰ ਕਰਦੇ ਆ। ਚੀਮਾ ਸਾਹਿਬ ਕਹਿੰਦੇ ਤੁਹਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ?
ਬਿਲਕੁਲ ਜੀ।
ਕਿੰਨਾ ਕੁ ਆਪਣਾ ਨੁਕਸਾਨ ਹੋਇਆ ਇਹਦੇ ਵਿੱਚ?
ਬਹੁਤ ਨੁਕਸਾਨ ਹੋਇਆ ਜੀ। ਮੇਰੇ ਸੋਲਾਂ ਏਕੜ ਮੇਰੀ ਜ਼ਮੀਨ ਇੱਥੇ ਜਿਹੜੀ ਹੈ ਉਹ ਰੁੜ ਗਈ ਹੈ। ਔਰ ਬੜਾ ਇਸ ਵੇਲੇ ਨਾ ਬੜਾ ਭਾਵੁਕ ਜਿਹੀਆਂ ਗੱਲਾਂ ਤੁਸੀਂ ਬਾਰ-ਬਾਰ ਜਦੋਂ ਪੁੱਛ ਰਹੇ ਹੋ ਨਾ, ਤੇ ਇਹ ਸਾਨੂੰ ਗੱਲਾਂ ਸਤਾ ਰਹੀਆਂ ਨੇ, ਬਹੁਤ ਭਾਵੁਕ ਨੇ।
ਨਹੀਂ, ਗੱਲ ਭਾਵੁਕਤਾ ਦੀ ਨਹੀਂ ਹੈਗੀ ਜੀ, ਗੱਲ ਤੇ ਨੁਕਸਾਨ ਦੀ ਆ ਨਾ, ਗੱਲ ਤੇ ਬਰਬਾਦੀ ਦੀ ਆ।
ਦੇਖੋ,
ਔਰ ਇਹ ਮੈਨ ਮੇਡ ਚੀਜ਼ਾਂ ਨੇ ਸਾਰੀਆਂ। ਇਹ ਜੇ ਸਰਕਾਰਾਂ ਨੇ ਪ੍ਰਬੰਧ ਕੀਤਾ ਹੁੰਦਾ ਸਮੇਂ ਸਿਰ ਤੇ ਜ਼ਮੀਨਾਂ ਨਾ ਰੁੜਦੀਆਂ। ਤੁਸੀਂ ਇਹਦੇ ਬਾਰੇ ਸਪਸ਼ਟੀਕਰਨ ਦਿਓ।
ਦੇਖੋ, ਬਿਲਕੁਲ ਜੀ, ਇਹ ਸਮੇਂ-ਸਮੇਂ ਤੇ ਜਿਹੜਾ ਸੀਗਾ ਸਾਡੇ ਪਿੰਡ ਵਾਸੀਆਂ ਵੱਲੋਂ ਵੱਖ-ਵੱਖ ਥਾਵਾਂ ਤੇ ਇਹਦੇ ਪ੍ਰਤੀ ਮੈਮੋਰੈਂਡਮਸ ਦਿੱਤੇ ਜਾਂਦੇ ਰਹੇ ਆ ਕਿ ਇਸ ਦੇ ਬਚਾਅ ਲਈ ਕੋਈ ਸਪਰ ਜਿਹੜੇ ਪੱਕੇ ਕੀਤੇ ਜਾਣ ਔਰ ਜਿਹੜੇ ਪਹਿਲਾਂ ਬਣੇ ਆ ਉਹਨਾਂ ਦੀ ਰਿਪੇਅਰ ਕੀਤੀ ਜਾਵੇ। ਪਰ ਬਦਕਿਸਮਤੀ ਦੇ ਨਾਲ ਉਹ ਸ਼ਾਇਦ ਸਾਡੇ ਵੱਲ ਕਿਸੇ ਦਾ ਧਿਆਨ ਹੀ ਨਹੀਂ ਪਿਆ ਔਰ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਨੁਕਸਾਨ ਹੁੰਦਾ ਗਿਆ। ਜਿਵੇਂ ਤੁਸੀਂ ਹੁਣੇ ਆਪਣੇ ਬੋਲ ਦੇ ਵਿੱਚ ਦੱਸ ਰਹੇ ਸੀਗੇ ਕਿ ਠੀਕ ਹੈ, ਨੁਕਸਾਨ ਹਰ ਇੱਕ ਜਗ੍ਹਾ ਤੇ ਜਿਹੜਾ ਉਹ ਮਾੜਾ ਹੁੰਦਾ। ਰਾਵੀ ਦਰਿਆ ਨੇ ਵੀ ਬਹੁਤ ਨੁਕਸਾਨ ਕੀਤਾ, ਪਰ ਉਹ ਨੁਕਸਾਨ ਉਹ ਆ ਜਿਹੜਾ ਛੇ ਮਹੀਨੇ ਸਾਲ ਬਾਅਦ ਫਿਰ ਮੁੜ ਲੀਹ ਤੇ ਆ ਜਾਣਾ। ਇਹ ਉਹ ਨੁਕਸਾਨ ਆ ਜਿਹੜਾ ਮੁੜ ਲੀਹ ਤੇ ਨਹੀਂ ਆਉਣ ਦੇ ਦੇ ਆਸਾਰ ਲੱਭ ਰਹੇ। ਜਿਸ ਜਿਸ ਚੀਜ਼ ਨੇ ਔਰ ਜਿਸ ਕਾਰਨ ਕਰਕੇ ਸਾਡੀ ਜ਼ਮੀਨ ਹੀ ਚਲੀ ਗਈ, ਉਹਨੂੰ ਉੱਥੇ ਕਿੱਥੇ ਕਾਸ਼ਤ ਕਰਾਂਗੇ, ਕਿੱਥੇ ਉਹ ਸਾਡੀਆਂ ਫਸਲਾਂ ਆਉਣਗੀਆਂ, ਕਿਸ ਤਰ੍ਹਾਂ ਰਹਿਣ ਬਸੇਰਾ ਲੋਕ ਕਰਨਗੇ?
ਜਿਹੜਾ ਵਜੂਦ ਖਤਮ ਕਰ
ਉਹ ਤੇ ਫਿਰ ਛੇ ਮਹੀਨੇ ਬਾਅਦ ਹੋ ਜਾਏਗਾ, ਪਰ
ਪਰਿਵਾਰਾਂ ਦੇ ਭਵਿੱਖ ਦਾ ਮਸਲਾ ਬਣ ਗਿਆ।
ਪਰਿਵਾਰਾਂ ਦੇ ਭਵਿੱਖ ਦਾ ਵੀ ਮਸਲਾ ਹੈ। ਔਰ ਦੇਖਣ ਦੇ ਵਿੱਚ ਵੀ ਇਹ ਗੱਲ ਆ ਰਹੀ ਕਿ ਸਾਰੇ ਦੇ ਸਾਰੇ ਉਸ ਪਾਸੇ ਰਾਵੀ ਪ੍ਰਭਾਵਿਤ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਕੂਚ ਕਰ ਰਹੇ ਸੀਗੇ। ਔਰ ਧੰਨਵਾਦੀ ਹਾਂ ਅਸੀਂ ਤੁਹਾਡੇ ਵਰਗੇ ਪੱਤਰਕਾਰ ਵੀਰਾਂ ਦਾ ਜਿਨ੍ਹਾਂ ਨੇ ਇਸ ਮਸਲੇ ਨੂੰ ਆ ਕੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਨਹੀਂ ਤੇ ਬਹੁਤ ਮੁਸ਼ਕਲ ਆ ਰਹੀ ਹੈ, ਬਹੁਤ ਮੁਸ਼ਕਲ ਆ ਰਹੀ ਹੈ। ਤੁਸੀਂ ਇੱਥੇ ਦੇਖਿਆ ਕਿ ਕਿਸ ਤਰ੍ਹਾਂ ਦੇ ਕਿਸਾਨ ਤੁਹਾਡੇ ਨਾਲ ਗੱਲ ਕਰਨ ਜੋਗੇ ਵੀ ਨਹੀਂ ਰਹਿ ਰਹੇ। ਉਹ ਇੰਨੇ ਕੁ ਮਹਿਸੂਸ ਕਰ ਰਹੇ ਆ ਜਿਨ੍ਹਾਂ ਨੇ ਸਾਰੀ ਆਪਣੀ ਪੂੰਜੀ ਇੱਥੇ ਲਾਈ ਹੁੰਦੀ ਆ। ਔਰ ਬਹੁਤ ਉਪਜਾਊ ਧਰਤੀ ਹੈ, ਬਹੁਤ ਉਪਜਾਊ, ਪਰ ਕਿਸੇ ਦਾ ਕਿਸੇ ਦਾ ਪ੍ਰੋਪਰ ਜੋ ਧਿਆਨ ਦੇਣਾ ਚਾਹੀਦਾ ਸੀ, ਉਹ ਨਾ ਦੇਣ ਕਰਕੇ ਔਰ ਸਾਡੀਆਂ ਜ਼ਮੀਨਾਂ ਰੁੜ ਗਈਆਂ, ਬਹੁਤ ਨੁਕਸਾਨ ਹੋਇਆ।
ਕੀ ਇਹਦਾ ਹੱਲ ਕੀ ਵੇਖਦੇ ਹੋ?
ਹੱਲ ਵੇਖੋ ਜੀ, ਹੱਲ ਜਿਹੜਾ ਪ੍ਰਬੰਧ ਦਾ ਇਹ ਆ ਵੀ ਜੋ ਵੀ ਸਾਡੇ ਸਪਰ ਨੇ ਇੱਥੇ, ਉਹ ਉਹਨਾਂ ਨੂੰ ਨਵੀਂ ਤਕਨੀਕ ਦੇ ਨਾਲ, ਕਿਉਂਕਿ ਤਕਨੀਕ ਸਾਇੰਸ ਬਹੁਤ ਅੱਗੇ ਚਲੀ ਗਈ ਹੈ, ਉਸ ਨੂੰ ਦਰਿਆਵਾਂ ਦੇ ਰੋੜਾਂ ਨੂੰ, ਠੀਕ ਹੈ ਪਹਿਲਾਂ ਸਮਾਂ ਸੀ ਕਿ ਬਿਲਕੁਲ ਵਹਾਅ ਨਹੀਂ ਰੋਕੇ ਜਾ ਸਕਦੇ, ਲੇਕਿਨ ਹੁਣ ਸਾਡੇ ਕੋਲ ਸਾਰੇ ਪ੍ਰਬੰਧ ਹੁੰਦੇ ਨੇ, ਅਗਰ ਸਰਕਾਰਾਂ ਚਾਹਣ ਤਾਂ ਸਾਰਾ ਕੁਝ ਕੀਤਾ ਜਾ ਸਕਦਾ।
ਪ੍ਰਬੰਧ ਕਿੱਦਾਂ ਕੀਤੇ ਜਾਣ?
ਇਸ ਤੇ ਸਪਰ ਨੰਬਰ ਇੱਕ ਸੀਗਾ ਸਾਡੇ ਇੱਥੇ, ਉਸ ਦੀ ਬਹੁਤ ਵਾਰ ਮੰਗ ਕਰਦੇ ਰਹੇ ਕਿ ਉਸ ਦੀ ਰਿਪੇਅਰ ਕਰ ਦਿਓ, ਨਾ ਤਾਂ ਉਹਦੀ ਰਿਪੇਅਰ ਹੋਈ, ਉਹ ਵੀ ਬਹਿ ਗਿਆ। ਔਰ ਉਸੇ ਤਰ੍ਹਾਂ ਹੀ ਸਪਰ ਜਿਹੜੇ ਨੇ ਉਹ ਦੁਬਾਰਾ ਬਣਵਾਏ ਜਾਣ। ਉਹ ਜੇ ਉਹਨਾਂ ਦੇ ਵਿੱਚੋਂ ਕੁਝ ਡਰੇਨੇਜ ਵਿਭਾਗ ਨੇ ਕੁਝ ਹੋਰ ਨਵੀਂ ਤਕਨੀਕ ਅਪਣਾਈ ਹੈ, ਉਹ ਉਸ ਨੂੰ ਇੱਥੇ ਜ਼ਰੂਰ ਕਰਨ, ਤਾਂ ਜੋ ਕਿ ਇਹ ਜਿਹੜਾ ਸਾਡੇ ਪਿੰਡ ਦਾ ਦੋ ਢਾਈ ਸੌ ਏਕੜ ਜਿਹੜਾ ਜ਼ਮੀਨ ਜਿਹੜੀ ਹੈ ਦਰਿਆ ਬੁਰਦ ਹੋ ਗਈ ਹੈ, ਉਸ ਨੂੰ ਬਚਾਇਆ ਜਾ ਸਕਦਾ। ਸਿਰਫ ਸਾਡੇ ਪਿੰਡ ਦਾ ਹੀ ਨਹੀਂ ਗਾ, ਇਹ ਦਰਿਆ ਦੇ ਨਾਲ ਲੱਗਦਾ ਸਾਰਾ ਸ੍ਰੀ ਹਰਗੋਬਿੰਦਪੁਰ ਹਲਕੇ ਦੇ ਕੋਈ ਉੱਨੀ ਪਿੰਡ ਜਿਹੜੇ ਨੂੰ ਪ੍ਰਭਾਵਿਤ ਹੋਏ ਨੇ, ਔਰ ਮੈਨੂੰ ਲੱਗਦਾ ਕਿ ਹਜ਼ਾਰ ਏਕੜ ਦੇ ਕਰੀਬ ਸਾਡਾ ਜਿਹੜਾ ਉਹ ਜ਼ਮੀਨ ਜਿਹੜੀ ਹੈ ਉਹ ਪ੍ਰਭਾਵਿਤ ਇੱਥੇ ਸਾਰੇ ਹਲਕੇ ਦੀ ਹੋ ਗਈ ਹੈ, ਰੁੜ ਗਈ ਹੈ।
ਰੁੜ ਗਈ ਹੈ।
ਔਰ ਇਸੇ ਹਜ਼ਾਰ ਏਕੜ ਕੋਈ ਘੱਟ ਏਕੜ ਨਹੀਂ। ਔਰ ਤੁਸੀਂ ਹੁਣੇ ਦੇਖ ਰਹੇ ਸੀ, ਗੱਲ ਕਰ ਰਹੇ ਸੀ ਕਿ ਦੋ ਤਿੰਨ ਏਕੜ ਦੇ ਉੱਤੇ ਘਰ ਰਹਿ ਗਏ ਨੇ, ਔਰ ਕੀ ਅਸੀਂ ਉਹ ਵੇਖਾਂਗੇ ਵੀ ਜਦੋਂ ਉਹ ਘਰ ਘਰਾਂ ਨੂੰ ਨੁਕਸਾਨ ਹੋਵੇਗਾ ਫਿਰ ਅਸੀਂ ਉੱਥੇ ਪਹੁੰਚਾਂਗੇ? ਲੋੜ ਆ, ਅਜੇ ਵੀ ਲੇਟ ਆ, ਬਟ ਚਲੋ ਹੁਣ ਵੀ ਸਹੀ, ਹੁਣ ਹੀ ਆ ਜਾਈਏ, ਹੁਣ ਹੀ ਆ ਕੇ ਅਸੀਂ ਇਸ ਮੁੱਦੇ ਨੂੰ ਚੁੱਕ ਕੇ ਤੇ ਇੱਥੇ ਕੋਈ ਥੋੜ੍ਹਾ ਜਿਹਾ ਪਤਾ ਯੋਗਦਾਨ ਪਾਈਏ ਤੇ ਬਚਾ ਲਈਏ।
ਚੀਮਾ ਸਾਹਿਬ ਦਾ ਕਹਿਣਾ ਵਾ ਕਿ ਉੱਨੀ ਪਿੰਡਾਂ ਦੀ ਇੱਕ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਜਿਹੜੀ ਦਰਿਆ ਬਿਆਸ ਰੋੜ ਚੁੱਕਿਆ। ਸੋ ਦੋਸਤੋ, ਤੁਸੀਂ ਸਾਰਾ ਦੇਖ ਲਿਆ, ਸਾਧ ਸੰਗਤ ਨੇ ਸਾਰਾ ਇਹਨਾਂ ਲੋਕਾਂ ਦੀ ਬਰਬਾਦੀ ਵੇਖ ਲਈ ਆ। ਸਰਕਾਰਾਂ ਅਜੇ ਵੀ ਚਾਹਣ ਤਾਂ ਇੱਥੇ ਜਿਹੜੇ ਅੱਗੇ ਵੱਸਦੇ ਘਰ ਨੇ, ਅਜੇ ਤਾਂ ਜ਼ਮੀਨਾਂ ਗਈਆਂ ਨੇ, ਅੱਗੇ ਵੱਸਦੇ ਘਰ ਆ, ਅੱਗੇ ਇੱਕ ਪਿੰਡ ਵੱਸਦਾ, ਇੱਕ ਵੱਡਾ ਇਤਿਹਾਸਕ ਗੁਰਦੁਆਰਾ ਬਾਬਾ ਮੰਝ ਜੀ ਆ। ਉਹ ਸਾਰੇ ਜਿਵੇਂ ਕੈਪਟਨ ਨਿਹਾਲ ਨੌ ਨਿਹਾਲ ਸਿੰਘ ਜੀ ਹੁਣਾਂ ਦੱਸਿਆ ਕਿ ਇਹਨਾਂ ਦਾ ਸਾਰਿਆਂ ਦਾ ਹੀ ਵਜੂਦ ਖਤਰੇ ਵਿੱਚ ਆ। ਅਜੇ ਵੀ ਸਰਕਾਰਾਂ ਨੂੰ ਬੌੜਨਾ ਚਾਹੀਦਾ, ਇਹਨਾਂ ਲੋਕਾਂ ਦਾ ਵਜੂਦ, ਇਹਨਾਂ ਲੋਕਾਂ ਦਾ ਜਿਹੜਾ ਇੱਕ ਪਿੰਡ ਵਾ ਜਾਂ ਇਹਨਾਂ ਦਾ ਇਲਾਕਾ ਜਿਹੜਾ ਬਚਾ ਲਿਆ ਜਾਵੇ। Punjabi lok channel ਲਈ ਪਿੰਡ ਰਜੋਆ, ਜ਼ਿਲ੍ਹਾ ਗੁਰਦਾਸਪੁਰ, ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਕੁਲਦੀਪ ਸਿੰਘ ਜਾਫਲਪੁਰ।